ਸਤਿ ਸ਼੍ਰੀ ਅਕਾਲ ਜੀ। ਸ਼ੁਭਾਸ਼ ਕੁਮਾਰ ਵੱਲੋਂ ਦੁਸਾਂਝ ਕਲਾਂ ਚੌਂਕੀ ਦਾ ਸੰਭਾਲਿਆ ਚਾਰਜ, ਮਾੜੇ ਅਨਸਰਾਂ ਨੂੰ ਨੱਥ ਪਾਉਣ ਦੀ ਕਹੀ ਗੱਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਦੁਸਾਂਝ ਕਲਾਂ ਚੌਂਕੀ 'ਚ ਤੁਹਾਡਾ welcome ਆ।
Thank you.
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਐਸਆਈ ਸ਼ੁਭਾਸ਼ ਕੁਮਾਰ ਹੈ ਜੀ।
ਕਿਹੜੀ ਜਗ੍ਹਾ ਤੋਂ ਬਦਲ ਕੇ ਆਏ ਸੀ?
ਮੈਂ ਸਰ ਥਾਣਾ ਲਾਂਬੜਾ ਤੋਂ ਆਇਆ ਜੀ ਬਦਲ ਕੇ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਇਲਾਕਾ ਨਿਵਾਸੀਆਂ ਨੂੰ?
ਸਰ, ਮੈਂ ਇਲਾਕਾ ਨਿਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਜਿਹੜੇ ਹੈਗੇ ਆ ਇਲਾਕੇ ਦੇ ਵਿੱਚ ਨਸ਼ਾ ਤਸਕਰ ਹੈ ਜਾਂ ਮਾੜੇ ਅਨਸਰ ਹੈ, ਉਹਨਾਂ ਨੂੰ ਨੱਥ ਪਾਉਣ ਵਿੱਚ ਮੇਰਾ ਵੱਧ ਤੋਂ ਵੱਧ ਸਹਿਯੋਗ ਕਰਨ ਅਤੇ ਮੈਂ ਇਲਾਕਾ ਨਿਵਾਸੀਆਂ ਨਾਲ ਮਿਲ ਕੇ ਹੀ ਇੱਥੇ ਤਾਂ ਜਿਹੜੇ ਕ੍ਰਿਮੀਨਲ ਵਿਅਕਤੀ ਆ, ਠੀਕ ਆ ਜੀ, ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਵਿੱਚ ਭੇਜਣ ਲਈ ਪੂਰੀ ਆਪਣੇ ਮਤਲਬ ਦਿਲੋਂ ਆਪਣਾ ਕੋਸ਼ਿਸ਼ ਕਰੂੰਗਾ ਜੀ। ਅਤੇ ਜਿਹੜੇ ਉਹਨਾਂ ਦੇ ਕੋਈ ਪੈਂਡਿੰਗ ਕੰਮ ਹੈ ਪੁਲਿਸ ਨਾਲ ਰਿਲੇਟਡ ਹੈ, ਉਹਨਾਂ ਦਾ ਵੀ ਜਲਦੀ ਨਿਪਟਾਰਾ ਕਰਾਂਗਾ। ਅਤੇ ਇਹ ਅਗਲੀ ਅਪੀਲ ਮੇਰੀ ਇਹ ਆ ਵੀ ਜਿਹੜੇ ਗ੍ਰਾਮ ਪੰਚਾਇਤ ਹੈਗੇ ਆ, ਗ੍ਰਾਮ ਪੰਚਾਇਤ ਜਿੰਨੇ ਮੈਂਬਰ ਸਾਹਿਬਾਨ ਆ, ਸਰਪੰਚ ਹੈਗੇ ਆ, ਉਹ ਵੀ ਮੇਰਾ ਸਹਿਯੋਗ ਕਰਨ ਤਾਂ ਜੋ ਮੈਂ ਜਿਹੜਾ ਆ ਇਲਾਕੇ ਦੇ ਵਿੱਚ ਜਿਹੜੀ ਆ ਉਹ ਸ਼ਾਂਤੀ ਨੂੰ ਬਰਕਰਾਰ ਰੱਖ ਸਕਾਂ।
ਸਰ ਜੀ, ਦੇਖਣ 'ਚ ਆਇਆ ਦੁਸਾਂਝ ਕਲਾਂ ਇਲਾਕੇ ਦੇ ਵਿੱਚ ਜਿਹੜੇ ਮੋਟਰਸਾਈਕਲ ਆ, ਬਿਨਾਂ ਨੰਬਰੀ ਮੋਟਰਸਾਈਕਲ, ਸਕੂਟੀਆਂ ਬਹੁਤ ਘੁੰਮ ਰਹੇ ਆ, ਕੀ ਕਾਰਵਾਈ ਕਰੋਗੇ ਉਹਨਾਂ ਤੇ?
ਸਰ, ਮੈਂ ਉਹਦੇ ਵਿੱਚ ਸੀਨੀਅਰ ਅਫਸਰਾਂ ਵੱਲੋਂ ਵੀ ਸਾਨੂੰ ਸਮੇਂ-ਸਮੇਂ 'ਤੇ ਹਦਾਇਤਾਂ ਆ ਰਹੀਆਂ ਆ ਅਤੇ ਅਸੀਂ ਵੱਧ ਤੋਂ ਵੱਧ ਜਿਹੜੇ ਆ ਨਾਕੇ ਲਗਾ ਕੇ ਗਾਹੇ ਬਗਾਹੇ ਆਪਾਂ ਪੁਆਇੰਟ ਚੁਣੇ ਹੋਏ ਆ ਜੀ, ਉੱਥੇ ਨਾਕੇ ਲਗਾ ਕੇ ਅਸੀਂ ਉਹਨਾਂ ਨੂੰ ਰਾਊਂਡ ਅਪ ਕਰ ਰਹੇ ਹਾਂ। ਜਿਹਨਾਂ ਕੋਲ ਕੋਈ ਕਾਗਜ਼ ਪੱਤਰ ਨਹੀਂ ਹੈਗਾ, ਬਿਨਾਂ ਨੰਬਰੀ ਆ, ਉਹਨਾਂ ਨੂੰ ਬੌਂਡ ਕੀਤਾ ਜਾ ਰਿਹਾ ਅਤੇ ਬਾਕੀਆਂ ਦੇ ਚਲਾਨ ਕੀਤੇ ਜਾ ਰਹੇ ਆ ਵੱਧ ਤੋਂ ਵੱਧ ਜੀ।
ਠੀਕ ਹੈ ਜੀ।
ਜੀ।
ਬਹੁਤ ਬਹੁਤ ਧੰਨਵਾਦ।
Thank you.
Thank you.